ਸਤਿ ਸ੍ਰੀ ਅਕਾਲ ਸੱਜਣੋ, ਮਿੱਤਰੋ, ਪਿਆਰਿਓ, ਤੁਸੀਂ ਦੇਖ ਰਹੇ ਹੋ ਆਪਣਾ YouTube channel ਸਫਲ ਖੇਤੀ ਸਫਲ ਕਿਸਾਨ। ਸਬਸਕ੍ਰਾਈਬ ਜ਼ਰੂਰ ਕਰੋ। ਅੱਜ ਗੱਲ ਕਰਾਂਗੇ ਚੌਦਾਂ ਜ਼ੀਰੋ ਇੱਕ ਦੇ। ਹਾਂਜੀ ਬਾਈ, ਹੁਣ ਗੱਲ ਕਰਦੇ ਆਂਗੇ ਚੌਦਾਂ ਸੌ ਇੱਕ ਜੀਰੀ ਦੇ ਸ ਪਹਿਲੀ ਸਪਰੇਅ ਦੀ, ਵੀ ਆਪਾਂ ਪਹਿਲੀ ਸਪਰੇਅ ਕਿਹੜੀ ਕਰਾਂਗੇ, ਪਹਿਲੀ ਸਪਰੇਅ ਕਿਹੜੀ ਕਰਨੀ ਚਾਹੀਦੀ ਹੈ। ਕਈ ਵੀਰ ਪਦਾਨ ਪਾ ਲੈਂਦੇ ਨੇਗੇ ਅਤੇ ਕਈ ਸਪਰੇਅ ਕਰਦੇ ਨੇਗੇ। ਚਲੋ, ਪਹਿਲੀ ਸਪਰੇਅ ਕਿਹੜੀ ਕਰਨੀ ਚਾਹੀਦੀ ਹੈ? ਪੈਂਹਠ ਤੋਂ ਸੱਤਰ ਦਿਨਾਂ ਦੇ ਵਿੱਚ ਸਪਰੇਅ ਪਹਿਲੀ ਸਪਰੇਅ ਹੁੰਦੀ ਹੈ ਜਿਹੜੀ ਪਦਾਨ ਤੋਂ ਬਾਅਦ। ਕਈ ਬੰਦੇ ਚਾਲੀ ਪੰਤਾਲੀ ਦਿਨਾਂ ਦੇ ਵਿੱਚ ਪਾ ਲੈਂਦੇ ਨੇਗੇ ਅਤੇ ਉਦੋਂ ਮਗਰੋਂ ਸਪਰੇਅ ਕਰਦੇ ਆਂਗੇ। ਸਪਰੇਅ ਹੁਣ ਪਹਿਲੀ ਕਿਹੜੀ ਹੁੰਦੀ ਹੈਗੀ, ਉਹਦੀ ਗੱਲ ਕਰਦੇ ਆਂਗੇ। ਚਲੋ, ਕਿਉਂ ਇਹਨੂੰ ਉੱਲੀ ਰੋਗ, ਕੰਡੀ ਰੋਗ, ਸੁੰਡੀ, ਬਾਸਮਤੀ ਨੂੰ ਸੁੰਡੀ ਬਹੁਤ ਜ਼ਿਆਦਾ ਆਉਂਦੀ ਹੈਗੀ, ਕੱਚੀ ਸੋਹਲ ਜ਼ਿਆਦਾ ਹੁੰਦੀ ਹੈਗੀ ਇਹ, ਅਤੇ ਉੱਲੀ ਰੋਗ ਬਹੁਤ ਆਉਂਦਾ ਹੈਗਾ, ਸੀਤ ਬਲਾਈਟ, ਨੈਕ ਬਲਾਸਟ ਦੇ ਖਤਰੇ ਰਹਿੰਦੇ ਨੇਗੇ, ਕਾਲਰ ਬਲਾਸਟ ਦੇ ਬਹੁਤ ਜ਼ਿਆਦਾ ਖਤਰੇ ਹੁੰਦੇ ਨੇ। ਇਹਦੇ ਵਾਸਤੇ ਪ ਇਹਨੂੰ ਪ੍ਰੀਵੈਂਟਿਵ ਸਪਰੇਹਾਂ ਹੀ ਕਰਨੀਆਂ ਪੈਂਦੀਆਂ ਨੇਗੀਆਂ, ਅਤੇ ਉਹਨਾਂ ਵਾਸਤੇ ਆਪਾਂ ਪਹਿਲੀ ਸਪਰੇਅ ਜਿਹੜੀ ਸੱਠ ਤੋਂ ਸੱਤਰ ਦਿਨਾਂ, ਪਝੱਤਰ ਦਿਨਾਂ ਦੇ ਵਿੱਚ ਵਿੱਚ ਕਰਨੀ ਹੁੰਦੀ ਹੈਗੀ। ਸੱਠ ਤੋਂ ਸੱਤਰ ਦਿਨਾਂ ਦੇ ਵਿੱਚ, ਪਚਵੰਜਾ ਤੋਂ ਵੀ ਕਰ ਸਕਦੇ ਹਾਂਗੇ, ਸੱਠ ਤੋਂ ਪੈਂਹਠ ਦਿਨ ਵੀ ਕਰ ਸਕਦੇ ਹਾਂਗੇ, ਸੱਠ ਤੋਂ ਸੱਤਰ ਦਿਨ ਦੇ ਵਿੱਚ ਵੀ ਕਰ ਸਕਦੇ ਹਾਂਗੇ। ਵੈਸੇ ਜ਼ਰੂਰਤ ਅਨੁਸਾਰ ਪਚਵੰਜਾ ਤੋਂ ਪੈਂਹਠ ਦਿਨਾਂ ਦੇ ਵਿੱਚ ਕਰੋ। ਜੇ ਆਪਾਂ ਪਦਾਨ ਨਹੀਂ ਪਾ ਰਹੇ ਹੈਗੇ ਤਾਂ ਪਚਵੰਜਾ ਦਿਨਾਂ ਤੋਂ ਸਪਰੇਅ ਕਰੋ, ਅਤੇ ਜੇ ਪਦਾਨ ਪਾਉਂਦੇ ਆਂਗੇ ਚਲੋ ਤਾਂ ਇਹ ਆਪਾਂ ਨੂੰ ਸੱਠ ਦਿਨਾਂ 'ਤੇ ਵੀ ਲਿਜਾ ਸਕਦੇ ਹਾਂ, ਪੈਂਹਠ ਦਿਨਾਂ 'ਤੇ ਵੀ ਲਿਜਾ ਸਕਦੇ ਹਾਂਗੇ, ਪੈਂਹਠ ਦਿਨਾਂ 'ਤੇ ਵੀ ਸਪਰੇਅ ਹੋ ਸਕਦੀ ਹੈ। ਸੋ ਕਈ ਕਈ ਵੀਰ ਭਾਈ ਸੱਤਰ ਦਿਨਾਂ 'ਤੇ ਵੀ ਸਪਰੇਅ ਕਰਦੇ ਨੇ ਪਹਿਲੀ। ਅਤੇ ਪਹਿਲੀ ਸਪਰੇਅ ਆਪਾਂ ਕਰਨੀ ਕਿਹੜੀ ਹੈ? ਇਹ ਕਰਨੀ ਹੈ ਕਸਟੋਡੀਆ ਕਰਨਾ। ਇਹਦਾ ਸ਼ਰਟ ਲੈ ਲਓ, ਕਸਟੋਡੀਆ ਬਾਏ ਨੇਮ ਲੈ ਲਓ। ਇਹ ਇੱਕ ਲੀਟਰ ਚਾਰ ਕਿੱਲਿਆਂ ਦਾ ਹੁੰਦਾ ਹੈਗਾ, ਪਾਈਆ ਪੈਂਦਾ ਇੱਕ ਕਿੱਲੇ ਦੀ, ਅਤੇ ਨਾਲ ਇਹ ਕੰਡੀ ਵਾਲੀ ਪੂੜੀ ਪਾ ਲੈਂਦੇ ਹੈਗੇ, ਟਰਾਈਸਾਈਕਲਾਜ਼ੋਲ। ਅਤੇ ਤਾਂ ਜੋ ਪ੍ਰੀਵੈਂਟਿਵ ਸਪਰੇਹਾਂ ਦਾ ਇਹੀ ਮਤਲਬ ਹੁੰਦਾ ਹੈਗਾ ਵੀ ਕੋਈ ਉਹ ਨਾ ਆਵੇ, ਆਪਾਂ ਨੂੰ ਪਰੇਸ਼ਾਨੀ ਬਾਅਦ 'ਚੋਂ ਦੇਖਣੀ ਨਾ ਪਵੇ। ਕੰਡੀ ਵਾਲੀ ਕਰ ਦਿਆਂਗੇ। ਜੇ ਆਪਾਂ ਪਚਵੰਜਾ ਤੋਂ ਪੈਂਹਠ ਦਿਨਾਂ ਦੇ ਵਿੱਚ ਕਰ ਦਿਆਂਗੇ ਸਪਰੇਅ ਤਾਂ ਇਹ ਇੱਕ ਸੌ ਵੀਹ ਗ੍ਰਾਮ ਦੀ ਡੋਜ਼ ਹੁੰਦੀ ਹੈ, ਉਹ ਦੋ ਕਿੱਲਿਆਂ 'ਤੇ ਵੀ ਵਰਤ ਸਕਦੇ ਆਂਗੇ। ਅਤੇ ਜੇ ਲੇਟ ਕਰਦੇ ਹਾਂ ਥੋੜ੍ਹਾ ਤਾਂ ਇਹ ਇੱਕ ਸੌ ਵੀਹ ਗ੍ਰਾਮ ਇੱਕ ਕਿੱਲੇ 'ਤੇ ਵਰਤੋ ਪੁੜੀ ਨੂੰ, ਕੰਡੀ ਵਾਲੀ ਨੂੰ। ਆਪਣਾ ਕਸਟੋਡੀਆ ਦਾ ਸ਼ਰਟ ਹੈ ਉਹ ਇੱਕ ਲੀਟਰ ਚਾਰ ਕਿੱਲਿਆਂ ਦਾ। ਅਤੇ ਅੱਗੇ ਸੁੰਡੀ ਵਾਲੀ ਆ ਗਈ, ਇਹ ਕਿੰਗ ਡੌਕਸਾ ਦੇ ਨਾਂ 'ਤੇ ਆਉਂਦੀ ਆ ਬਾਈ ਨੇਮ।
ਸੁੰਡੀ ਵਾਸਤੇ। ਇਹਦੇ ਵਾਸਤੇ ਹੋਰ ਵੀ ਕਈ ਸਪਰੇਹਾਂ ਆਉਂਦੀਆਂ ਨੇ ਸੁੰਡੀ ਨੂੰ, ਐਮਾਮੈਕਟਨ ਆਉਂਦੀ ਹੈਗੀ, ਕਈ ਐਸੀਫੇਟ ਵਰਤਦੇ ਨੇਗੇ, ਫੇਮ ਵਰਤਦੇ ਨੇ, ਕੋਰਾਜਨ ਵਰਤਦੇ ਨੇ, ਅਲੱਗ ਅਲੱਗ ਆਪਣੀ ਆਪਣੀ ਉਹ ਹੈਗੀ ਅਤੇ ਇਹਦੇ ਚੰਗੇ ਰਿਜ਼ਲਟ ਨੇ। ਜੋ ਮੇਰੇ ਨਿੱਜੀ ਤਜਰਬੇ ਨੇ, ਉਹਨਾਂ ਦੇ ਆਧਾਰ 'ਤੇ ਮੈਂ ਗੱਲ ਕਰਦਾ ਹੈਗਾ ਅਤੇ ਇਹ ਚੰਗੀ ਹੈ। ਉਸ ਤੋਂ ਬਾਅਦ ਆਪਾਂ ਕਈ ਵਾਰੀ ਕਈ ਚੰਗੇ ਵਾਹਣਾਂ ਦੇ ਵਿੱਚ ਪੈਂਹਠ ਪੈਂਹਠ ਸੱਤਰ ਕੁ ਦਿਨਾਂ ਦੇ ਵਿੱਚ ਨਾ ਚਿੱਟਾ ਤੇਲਾ ਦੇਖਣ ਨੂੰ ਮਿਲ ਜਾਂਦਾ ਹੈਗਾ। ਹੋਰ ਜ਼ਿਆਦਾ ਹੁਣ ਆਮ ਜ਼ਮੀਨਾਂ 'ਚ ਨਹੀਂ ਮਿਲਦਾ, ਜਿੱਥੇ ਜ਼ਿਆਦਾ ਪਾਣੀ ਖੜ੍ਹਦਾ ਜਾਂ ਜ਼ਿਆਦਾ ਰੌ ਵਾਲੀਆਂ ਜ਼ਮੀਨਾਂ ਨੇਗੀਆਂ, ਉੱਥੇ ਤੇਲਾ ਦਿਸਣ ਲੱਗ ਜਾਂਦਾ ਪੈਂਹਠ ਸੱਤਰ, ਚਿੱਟਾ ਤੇਲਾ, ਚਿੱਟੀ ਪਿੱਠ ਵਾਲਾ ਤੇਲਾ ਉਹਦੇ ਨਾਲ। ਉਹਨਾਂ ਵਾਸਤੇ ਚਾਹੇ ਤਾਂ ਚੈਸ ਵਾਲਾ ਸ਼ਰਟ ਕਰ ਲਓ, ਪਰ ਇਹਦੀ ਐਡੇ ਦੀ ਲੋੜ ਨਹੀਂ ਹੁੰਦੀ। ਇਹਦੇ ਵਾਸਤੇ ਇਹ ਇੱਕ ਪਕੌੜੀਆਂ ਜਿਹੀ ਵਾਲੀ ਦਵਾਈ ਆਉਂਦੀ ਹੈਗੀ ਥਾਇਮਥੌਕਸਮ, ਇਹ ਸੌ ਕੁ ਰੁਪਈਏ ਵਾਲੀ ਵੀ ਬੋਲ ਦਿੰਦੇ ਨੇ ਇਹਨੂੰ, ਇਹ ਪਝੱਤਰ ਪਰਸੈਂਟ ਵਾਲੀ ਆਉਂਦੀ ਆ। ਅਮੀਡਾ ਕਲੋਰਾਈਡ ਵੀ ਆਉਂਦਾ ਹੈਗਾ, ਉਹ ਵੀ ਆਪਾਂ ਕਰ ਸਕਦੇ ਆਂਗੇ, ਇਹ ਵੀ ਪਾ ਸਕਦੇ ਹਾਂ। ਇਹਦੀ ਡੋਜ਼ ਸੌ ਗ੍ਰਾਮ ਹੋ ਜਾਂਦੀ ਹੈ, ਅੱਸੀ 'ਤੇ ਵੀ ਸਰ ਜਾਂਦਾ, ਸੌ ਵੀ ਹੋ ਜਾਂਦੀ ਹੈ, ਇੱਕ ਸੌ ਵੀਹ ਵੀ ਪੈ ਜਾਂਦੀ ਹੈਗੀ। ਅੱਡ ਅੱਡ ਆਉਂਦੀਆਂ ਨੇਗੀਆਂ, ਅੱਡ ਅੱਡ ਹਿਸਾਬ ਹੈਗਾ ਉਹਨਾਂ ਦਾ। ਅਤੇ ਨਾਲ ਸਟੀਕਰ, ਅਤੇ ਸਟੀਕਰ ਗੂੰਦ ਜ਼ਰੂਰ ਪਾਓ, ਅਤੇ ਤਾਂ ਜੋ ਜੇ ਚਾਰ ਘੰਟੇ ਲੰਘ ਜਾਂਦੇ ਨੇ, ਦੋ ਘੰਟੇ ਲੰਘ ਜਾਂਦੇ, ਉਹ ਤੋਂ ਬਾਅਦ ਕੋਈ ਕਣੀਆਂ ਮੀਂਹ ਬਾਰਿਸ਼ ਆਉਂਦੀ ਹੈਗੀ ਤਾਂ ਇਹ ਸਾਰੀਆਂ ਦਵਾਈਆਂ ਕੰਮ ਕਰਦੀਆਂ ਨੇ, ਚੰਗਾ ਕੰਮ ਕਰਦੀਆਂ ਨੇਗੀਆਂ ਅਤੇ ਆਪਾਂ ਨੂੰ ਆਪਣੇ ਮਨ 'ਚ ਕੋਈ ਡਰ ਨਹੀਂ ਰਹਿੰਦਾ ਹੈਗਾ। ਅਤੇ ਕਈ ਵੀਰਾਂ ਦੇ ਨਾ ਇਹ ਪੰਜਾਹ ਪਚਵੰਜਾ ਦਿਨਾਂ ਤੱਕ ਆ ਕੇ ਪਾਣੀ ਜ਼ਿਆਦਾ ਖੜ੍ਹਨ ਕਰਕੇ ਜਾਂ ਮੀਂਹਾਂ ਕਰਕੇ ਮੌਸਮ ਇਹੋ ਜਿਹਾ ਬਣ ਜਾਂਦਾ ਹੈਗਾ, ਸੀਥ ਬਲਾਈਟ ਦਾ ਖਤਰਾ ਹੋ ਜਾਂਦਾ ਹੈਗਾ। ਮਤਲਬ ਜੜ੍ਹ ਨੂੰ ਉੱਲੀ ਲੱਗ ਜਾਂਦੀ ਹੈਗੀ, ਪੱਤਿਆਂ 'ਤੇ ਚੜ੍ਹਨ ਲੱਗ ਜਾਂਦੇ ਨੇ, ਲੀਲੇ ਜਿਹੇ ਧੱਬੇ ਹੋ ਜਾਂਦੇ ਨੇਗੇ, ਉੱਲ ਆਪਾਂ ਮੋਟੀ ਭਾਸ਼ਾ 'ਚ ਉੱਲੀ ਕਹਿ ਦਿੰਦੇ ਹਾਂ। ਤਾਂ ਉਹ ਕੰਟੈਕਟ ਫੰਗੀਸਾਈਡ ਹੈ ਇਹ ਐਮ ਪੰਤਾਲੀ, ਮੈਨਕੋਜੇਬ ਇਹਦੇ ਵਿੱਚ ਆਉਂਦਾ ਹੈਗਾ ਅਤੇ ਮੈਨਕੋਜੇਬ ਨੂੰ ਜ਼ਰੂਰ ਪਾਓ। ਅਤੇ ਜੇ ਆਪਣੇ ਘਰ ਥੋੜ੍ਹਾ ਹੈਗਾ ਤਾਂ ਇਹ ਇੱਕ ਕਿਲੋ ਤਿੰਨ ਕਿੱਲਿਆਂ 'ਚ ਪੈ ਜਾਂਦਾ, ਜੇ ਜ਼ਿਆਦਾ ਲੱਗੇ ਤਾਂ ਇਹ ਅੱਧਾ ਕਿਲੋ ਕਿੱਲੇ ਦਾ, ਇੱਕ ਕਿਲੋ ਦੋ ਕਿੱਲਿਆਂ ਦਾ, ਇਹਨਾਂ ਦੇ ਵਿੱਚ ਪੈ ਕੇ ਅਤੇ ਸੌ ਤੋਂ ਡੇਢ ਸੌ ਲੀਟਰ ਪਾਣੀ ਲਾਓ। ਐਂ ਡੇਢ ਦੋ ਡੇਢ ਸੌ ਦੋ ਸੌ ਲੀਟਰ ਰਿਕਮੈਂਡ ਕਰਦੇ ਨੇ, ਪਰ ਆਪਣੇ ਤੋਂ ਆਪਾਂ ਨੂੰ ਪਤਾ ਹੈਗਾ ਵੀ ਜੇ ਸਕੂਟਰ ਵਾਲੀਆਂ ਢੋਲੀਆਂ ਵਰਤਦੇ ਹੈਗੇ ਤਾਂ ਆਪਾਂ ਪੰਜ ਢੋਲੀਆਂ ਲਾ ਦਾਂਗੇ ਅਤੇ ਇੱਕ ਸੌ ਪੱਚੀ ਕੁ ਲੀਟਰ ਲੱਗਦਾ ਹੈਗਾ। ਜੇ ਛੇ ਤਾਂ ਆਪਣੇ ਤੋਂ ਲੱਗਦੀਆਂ ਨਹੀਂ, ਚਲੋ ਲਾਉਂਦੇ ਵੀ ਹਾਂ, ਠੀਕ ਹੈ, ਅਤੇ ਸੌ ਲੀਟਰ ਪਾਣੀ 'ਚ ਪਾਉਂਦੇ ਹੈਗੇ ਤਾਂ ਵੀ ਇਹ ਇੰਨਾ ਪੈ ਜਾਂਦਾ ਹੈਗਾ। ਜੇ ਹੋ ਸਕੇ ਤਾਂ ਪੰਜ ਢੋਲੀਆਂ ਲੱਗ ਜਾਣ ਤਾਂ ਚੰਗਾ ਹੈਗਾ। ਅਤੇ ਪੰਜ ਢੋਲੀਆਂ ਆਪਾਂ ਵੱਡੇ ਸਪਰੇਅ ਪੰਪ ਨਾਲ ਕਰਦੇ ਆਂਗੇ ਤਾਂ ਪਾਣੀ ਸੌ ਤੋਂ ਜ਼ਿਆਦਾ ਲੱਗ ਜੇ ਤਾਂ ਵਧੀਆ। ਇਹਦੀ ਡੋਜ਼ ਤਿੰਨ ਕਿੱਲਿਆਂ 'ਤੇ ਪਾ ਲਓ ਜੇ ਉੱਲੀ ਹਲਕੀ ਲੱਗਦੀ ਹੈ, ਆਈ ਹੋਈ ਹੈ। ਇਹ ਉੱਪਰਲੀਆਂ ਦਵਾਈਆਂ ਜ਼ਰੂਰੀ ਨੇ ਅਤੇ ਨਾਲ ਇਹ ਕੰਟੈਕਟ ਦਾ ਕੰਮ ਕਰਦੀ ਹੈ, ਉਹ ਤੁਰਤ ਅਸਰ ਕਰਦੀ ਹੈ, ਉੱਲੀ ਰੋਗ ਨੂੰ ਹਟਾਊਗੀ। ਚੰਗੀਆਂ ਦਵਾਈਆਂ ਨੇ। ਪਹਿਲੀ ਦਵਾਈ ਚੌਦਾਂ ਜ਼ੀਰੋ ਇੱਕ 'ਤੇ ਇਹ ਕਰਨ ਦੇ ਫਾਇਦੇ ਨੇ। ਧੰਨਵਾਦ ਜੀ, ਸਤਿ ਸ੍ਰੀ ਅਕਾਲ।